ਚਾਹੁੰਦੇ ਆ।
ਦੇਖੋ ਜੀ, ਮੈਂ ਜੌਬ ਤੇ ਆ ਤੇ ਮੋਹਣਾ ਫ੍ਰੀ ਆ, ਉਹ ਡੈਮੋਕ੍ਰੈਟਿਕ ਪਰਸਨ ਹੈ।
ਤੇ ਬਟ ਕੋਈ ਨਹੀਂ, ਪ੍ਰਮਾਤਮਾ ਨੇ ਕਰਮਾਂ 'ਚ ਲਿਖਿਆ ਹੋਇਆ ਤੇ ਜ਼ਰੂਰ ਮੈਂ ਰਾਜਨੀਤੀ ਵਾਲੇ ਪਾਸੇ ਲੋਕਾਂ ਦਾ ਇਹ ਭਲਾ ਭਲਾ ਕਰਨ ਵਾਸਤੇ, ਸਮਾਜ ਦਾ ਭਲਾ ਕਰਨ ਵਾਸਤੇ ਰਾਜਨੀਤੀ 'ਚ ਪੈਰ ਰੱਖੂੰ।
ਸੋਹਣਾ ਮੋਹਣਾ ਦੇ ਸ਼ੌਂਕ ਕੀ ਨੇ? ਤੇ ਸੁਣਿਆ ਵੀ ਤੁਸੀਂ ਇੱਕ ਸਿੰਗਿੰਗ ਸ਼ੋਅ ਦੇ ਵਿੱਚ ਵੀ ਗਏ ਸੀ, ਜਿੱਥੇ ਤੁਹਾਨੂੰ ਇੱਕ ਵੱਡੇ ਕਲਾਕਾਰ ਨੇ ਫ੍ਰੀ ਸਿੰਗਿੰਗ ਦੀ ਆਫਰ ਵੀ ਕੀਤੀ ਸੀ ਸਿਖਲਾਈ ਦੀ।
ਯੈਸ, ਅਸੀਂ ਬਹੁਤ ਵੱਡਾ ਪਲੇਟਫਾਰਮ ਸਾਰੇ ਗਾਮਾ ਉੱਥੋਂ
ਯੈਸ, ਦੇਖੋ ਜੀ, ਅਸੀਂ ਗਏ ਸੀਗੇ, ਪਲੇਟਫਾਰਮ ਸੀਗਾ ਸਾਰੇ ਗਾਵਾਂ ਪਾ ਜੀ ਟੀ ਵੀ। ਦੇਖੋ, ਲੋਕ ਜਾਂਦਿਆਂ ਜਾਂਦਿਆਂ ਪਾਪੜ ਵੇਲਦੇ ਰਹਿੰਦੇ, ਨਹੀਂ ਜਾਇਆ ਜਾਂਦਾ।
ਜਾਂਦਾ ਬਹੁਤ, ਮਤਲਬ ਮਿਹਨਤ ਬਹੁਤ ਕਰਨੀ ਪੈਂਦੀ।
ਇਹ ਗੁਰੂ ਰਾਮਦਾਸ ਜੀ ਰੱਬ ਜੀ ਰੱਬ ਵੱਲੋਂ ਸਾਨੂੰ ਇੱਕ ਦਾਤ ਬਖਸ਼ੀ ਗਈ ਸੀ ਕਿ ਉਹਨਾਂ ਨੇ ਖੁਦ ਸਾਨੂੰ ਫੋਨ ਕਰਕੇ ਬੁਲਾਇਆ ਤੇ ਅਸੀਂ ਲੋਕ ਉੱਥੇ ਐਜ਼ ਅ ਚੀਫ ਗੈਸਟ ਗਏ।
ਬਸ ਮਹਾਰਾਜ ਕੀ ਹੈ ਕਿਆ ਕਿਆ ਕਿ ਕਿ ਐਸਾ।
ਸੋਹਣਾ ਮੋਹਣਾ ਨੇ ਅੱਗੋਂ ਵਿਆਹ ਬਾਰੇ ਜ਼ਿੰਦਗੀ ਬਾਰੇ ਕੀ ਸੋਚਿਆ?
ਦੇਖੋ ਜੀ, ਇਸ ਮੋਟਿਵ ਤੇ ਹੀ ਗੱਲ ਨਹੀਂ ਕਰਦੇ, ਕਿਸੇ ਵੀ ਨਹੀਂ ਕਰਦੇ।
ਤੇ ਕਰਨਾ ਚਾਹੁੰਦੇ ਕਿਸੇ ਨਾਲ ਵੀ ਨਹੀਂ ਕਰਦੇ, ਨਾ ਹੀ ਅਸੀਂ ਸੋਚਦੇ ਵਿਆਹ ਵਿਊ ਬਾਰੇ।
ਤੇ ਹਲੇ ਪਹਿਲਾਂ ਜ਼ਿੰਦਗੀ ਸੈਟਲਡ and well settled and then
ਸੈਟਲ ਕਰਨੀ ਚਾਹੁੰਦੇ, ਫਿਰ ਬਾਅਦ 'ਚ ਕਿਤੇ ਸੋਚਾਂਗੇ ਕਿ ਅਜੇ ਤਾਂ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਭਲਾਈ ਕਰੀ ਜਾਈਏ।
ਲੋਕ ਲਾਓ।
ਮੋਹਣਾ ਕਹਿੰਦਾ ਪੋਲੀਟਿਕਸ 'ਚ ਆਉਣਾ ਹੈਗਾ, ਪਰ ਖਾਸ ਮੁੱਦੇ ਕੀ ਲੱਗਦੇ ਪੰਜਾਬ ਦੇ ਕਿ ਆ ਇਹਨਾਂ ਮੁੱਦਿਆਂ ਤੇ ਗੱਲ ਹੀ ਨਹੀਂ ਹੁੰਦੀ ਜਾਂ ਇਹ ਜ਼ਰੂਰੀ ਨੇ, ਇਹਨਾਂ ਤੇ ਗੱਲ ਹੋਣੀ ਚਾਹੀਦੀ ਹੈਗੀ ਹੈ? ਕੀ ਸੋਚ ਕੇ ਜਿਹੜਾ ਪੋਲੀਟਿਕਸ?
ਦੇਖੋ ਜੀ, ਮੈਂ ਤਾਂ ਕਹਿੰਦਾ ਕਿ ਮੇਰੀ ਇੱਕ ਇਹ ਸੋਚ ਹੈ, ਤੁਸੀਂ ਅੱਜ ਪੋਲੀਟੀਸ਼ਨ ਹੀ ਬਣ ਜਾਈਏ, ਕੋਈ ਲੈਟ ਐਕਸ ਕਰ ਦੇ, ਕੋਈ ਵੀ ਪੋਲੀਟੀਸ਼ੀਅਨ ਹੋਵੇ ਜਾਂ ਹਰ ਕੋਈ ਬੰਦਾ ਸੈਟਿਸਫਾਈਡ ਨਹੀਂ ਹੋ ਸਕਦਾ, ਤੇ ਨਾ ਹੀ ਮੈਂ ਮੈਂ ਵੀ ਆ ਪੋਲੀਟੀਸ਼ੀਅਨ ਬਣ ਜਾਊਂਗਾ ਤਾਂ ਮੈਂ ਕਿਸੇ ਹਰ ਕਿਸੇ ਨੂੰ ਸੈਟਿਸਫਾਈਡ ਨਹੀਂ ਕਰ ਸਕਦਾ। ਠੀਕ ਹੈ, ਮੇਰੀ ਜਿੱਥੋਂ ਤੱਕ ਕੋਸ਼ਿਸ਼ ਇਹ ਹੋਏਗੀ ਕਿ ਮੈਂ ਜਿੱਥੋਂ ਤੱਕ ਭਲਾ ਕਰਨਾ ਚਾਹੁੰਦਾ ਕਿ ਲੋਕਾਂ ਦੀ ਆਵਾਜ਼, ਲੋਕ ਜਿਹੜੇ ਗਰੀਬ ਬੰਦੇ ਨੇ, ਅਸਲ ਵਿੱਚ ਗਰੀਬ ਤੇ ਅਮੀਰ ਤੇ ਆਪਾਂ ਹੀ ਬਣਾਏ ਹੋਏ ਆ, ਅਸਲ ਕੋਈ ਨਹੀਂ ਹੁੰਦਾ ਨਹੀਂ ਆ।
ਗਰੀਬ ਅਮੀਰ ਤੇ ਅਸਲ 'ਚ ਕੋਈ ਹੁੰਦਾ ਨਹੀਂ।
ਦੇਖੋ ਵੇਖੋ, ਥੱਲੋਂ ਉੱਠਦਾ ਬੰਦਾ ਜ਼ਮੀਨ ਤੋਂ, ਤੇ ਮਤਲਬ ਇੱਕ ਗੱਲ ਹੈ ਕਿ ਡਾਊਨ ਟੂ ਅਰਥ ਰਹਿਣਾ ਵੀ ਬਹੁਤ ਜ਼ਰੂਰੀ ਹੈ। ਤੇ ਇੱਕ ਗੱਲ ਹੈ ਕਿ ਜਿਵੇਂ ਬੰਦਾ ਜ਼ਮੀਨ ਤੋਂ ਉੱਠ ਕੇ ਉਸ ਤੋਂ ਬਾਅਦ ਬੰਦੇ ਨੂੰ ਮਿਹਨਤ ਆਪ ਕਰਨੀ, ਹੁਣ ਪੋਲੀਟੀਸ਼ੀਅਨ ਨੇ ਤੇ ਆ ਕੇ ਉਹਦੇ ਨਾਲ ਮਿਹਨਤ ਨਹੀਂ ਕਰਾਉਣ ਪੈ ਦੇਣਾ। ਪੋਲੀਟੀਸ਼ੀਅਨ ਤੇ ਇੱਕ ਉਹ ਆ ਕਿ ਮਤਲਬ ਜਾਗਰੂਕਤਾ ਪੈਦਾ ਕਰਨੀ ਬੰਦਿਆਂ 'ਚ, ਇਹ 'ਚ ਕਰਨੀ ਜਿੱਥੇ ਉਹਨਾਂ ਨੂੰ ਲੋੜ ਆ ਉਹ ਨਾਲ ਖੜਨਾ, that's politician.
ਇੱਕ ਉਹਨਾਂ ਦੀ ਹਮਾਇਤ ਕਰਨੀ।
Politician ਇਹ ਨਹੀਂ ਕਿ ਤੁਹਾਡੇ ਨਾਲ ਚੌਵੀ ਘੰਟੇ ਕਿ ਉਹ ਤੁਹਾਡੀ ਹਮਾਇਤ ਕਰੇ, ਤੁਹਾਡੀ ਉਹ ਕਰੇ, ਤੁਹਾਡੇ ਨਾਲ ਮਿਹਨਤ ਕਰੇ। ਮਿਹਨਤ ਤਾਂ ਤੁਹਾਨੂੰ ਇੰਡੀਪੈਂਡੈਂਟਲੀ ਕਰਨੀ ਪਏਗੀ।
ਅੱਜ ਕੱਲ੍ਹ ਲੋਕ ਪੋਲੀਟੀਸ਼ੀਅਨਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਕੱਢ ਜਾਂਦੇ, ਬਟ this is
ਦੇਖੋ, ਅੱਜ ਕੱਲ੍ਹ ਯੁੱਗ ਚੱਲਦਾ ਪਿਆ, ਅਕਾਲੀ ਦਲ ਨੂੰ ਲੋਕ ਇੰਨਾ ਮਾੜਾ ਕਹਿੰਦੇ ਆ, ਹੈ ਨਹੀਂ ਇਹ ਗੱਲ।
ਕਰਦੇ ਆ, ਬਟ ਹੈ ਨਹੀਂ। ਅਸੀਂ ਇਸ ਮੋਟਿਵ ਤੇ ਇਹ ਗੱਲ ਕਰਦੇ ਹਾਂ ਕਿ ਮਤਲਬ ਚਲੋ ਸਰ, ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਕੋਈ ਵੀ ਮਤਲਬ ਸੌ ਤੋਂ ਨੱਬੇ ਪਰਸੈਂਟ ਤੁਹਾਡੇ ਸੈਟਿਸਫਾਈਡ ਹੋਣਗੇ, ਬਾਕੀ ਜਿਹੜੇ ਦਸ ਪਰਸੈਂਟ ਉਹ ਤਾਂ ਹੋਣਗੇ ਤੁਹਾਡੇ ਐਂਟੀ ਹੋਣਗੇ ਜਾਂ ਅਨਸੈਟਿਸਫਾਈਡ ਹੋਣਗੇ। ਤੁਸੀਂ ਸਾਰਿਆਂ ਨੂੰ ਸੈਟਿਸਫੈਕਸ਼ਨ ਨਹੀਂ ਦੇ ਸਕਦੇ। ਸੋ ਇਸ ਲਈ ਜੋ ਵੀ ਮੈਂ ਪਰਮਾਤਮਾ ਨੇ ਚਾਹਿਆ, ਮੈਂ ਰਾਜਨੀਤੀ 'ਚ ਆ ਕੇ ਜੋ ਵੀ ਮੈਨੂੰ ਵਾਹਿਗੁਰੂ ਦੇ ਕੰਮ ਸੌਂਪਣਗੇ, ਪਰਮਾਤਮਾ ਦੇ ਕੰਮ ਸੌਂਪਣਗੇ, ਤੇ ਮੈਂ ਉਹ ਨਕਸ਼ੇ ਕਰਨਾ।
ਕੋਈ ਹੋਰ ਵੀ ਕੋਈ ਫਿਲਮ ਇੰਡਸਟਰੀ ਜਾਂ ਕੋਈ ਡਰਾਮਾ ਵਗੈਰਾ ਕਿਸੇ ਹੋਰ ਨੇ ਵੀ ਕੰਟੈਕਟਸ ਕੀਤੇ ਇਹਨਾਂ ਤੋਂ ਬਾਅਦ, ਜਦੋਂ ਲਗਾਤਾਰ ਹੁਣ ਸੋਹਣਾ ਤੇ ਮੋਹਣਾ ਜਿਹੜੇ ਹੈਗੇ ਨੇ, ਲਗਾਤਾਰ ਇੰਟਰਵਿਊ ਚੱਲ ਰਹੀਆਂ ਨੇ, ਲਗਾਤਾਰ ਜਿਹੜੇ ਫੇਮ ਆ ਰਿਹਾ ਹੈ।
ਹਾਂਜੀ।
ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ, ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ, ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖੈਂਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ, ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆ।
Very good.
ਦੇਖੋ ਜੀ, ਅੱਜ ਅਸੀਂ ਬਰਾੜ ਸਾਹਿਬ ਕੋਲੇ ਆਏ ਆ ਤੇ ਬਰਾੜ ਸਾਹਿਬ ਨੇ
ਗੱਲ ਉਹੀ ਹੋ ਗਈ, ਮੈਂ ਜਿੱਥੇ ਵੀ ਬਹਿੰਦੇ ਹਨਾ।
ਬਹਿੰਦੇ ਮਹਿਫਿਲ ਲੱਗ ਜਾਂਦੀ ਆ। ਅਸੀਂ ਬਰਾੜ ਸਾਹਿਬ ਕੋਲੇ ਆਏ ਆ, ਬਰਾੜ ਸਾਹਿਬ ਸਾਨੂੰ ਬਾਹਰੋਂ ਲੈ ਕੇ ਆਏ ਆ ਗੱਡੀ ਚੋਂ ਹੈ ਜੀ, ਆ ਕੇ ਸਾਨੂੰ ਘਰ ਵਾਲਾ ਹਿਸਾਬ ਕਿਤਾਬ ਜਿਸ ਤਰ੍ਹਾਂ ਹੁੰਦਾ ਸੇਮ ਟੂ ਸੇਮ ਬੱਚਿਆਂ ਵਰਗੋ ਸਮਝਿਆ।
ਤੇ
ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਉਮਰ ਬਖਸ਼ੇ ਤੇ ਹੋਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਮੰਗ ਮੰਗਦੇ ਆ ਤੇ ਨਾਲ ਹੀ ਬਰਾੜ ਸਾਹਿਬ ਨੂੰ ਹੋਰ ਤਰੱਕੀਆਂ ਦੀ ਉਮੀਦ ਰੱਖਦੇ ਆ।
ਤੇ ਪ੍ਰਮਾਤਮਾ ਨੂੰ ਲੰਬੀ ਉਮਰ ਚੜ੍ਹਦੀ ਕਲਾ ਤੇ ਸਰਬੱਤ ਦਾ ਭਲਾ ਮੰਗਦੇ।
ਬਹੁਤ ਧੰਨਵਾਦ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.